Mera SatGuru Nanak channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। 9 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ ਇਹ ਚੀਜ਼ਾਂ ਗੁਰੂ ਘਰ ਦਾਨ ਕਰ ਦਿਓ, ਫਿਰ ਦੇਖਣਾ ਚਮਤਕਾਰ, ਦਿਨ ਸ਼ਹੀਦਾਂ ਦਾ ਪਹਿਰਾ ਲੱਗ ਜਾਣਾ ਹੈ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, 9 ਦਸੰਬਰ ਤੋਂ ਲੈ ਕੇ 28 ਦਸੰਬਰ ਤੱਕ, ਕਿਉਂਕਿ ਇਹ ਜਿਹੜਾ ਦਿਨ ਨੇ ਨਾ, ਇਹਨਾਂ ਦਿਨਾਂ ਦੇ ਵਿੱਚ ਅਤੀ ਠੰਡ ਵੀ ਪੈਂਦੀ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਸਾਨੂੰ ਯਾਦ ਵੀ ਆਉਂਦੀ ਹੈ ਸਾਹਿਬਜ਼ਾਦੇ ਚਾਰ ਗੁਰੂ ਕੇ, ਮਾਤਾ, ਗੁਰੂ ਸਾਹਿਬ ਆਪ ਤੇ ਗੁਰੂ ਕੇ ਮਹਿਲ, ਪੂਰਾ ਪਰਿਵਾਰ ਵਿਛੜਿਆ ਤੇ ਪੂਰੇ ਪਰਿਵਾਰ ਦਾ ਵਿਛੋੜਾ ਹੋ ਜਾਣਾ। ਤੇ ਸਾਧ ਸੰਗਤ, ਇਹ ਜਿਹੜਾ ਸਮਾਂ ਹੈ ਦਸੰਬਰ ਦਾ, ਇੱਕ ਹਫ਼ਤਾ ਪੂਰਾ ਸ਼ਹੀਦੀਆਂ ਦੇ ਨਾਲ ਭਰਿਆ ਹੋਇਆ ਹਫ਼ਤਾ ਹੈ। ਆਪਾਂ ਇਸ ਤੋਂ ਓਝਲ ਨਹੀਂ ਹੋ ਸਕਦੇ। ਤੋ ਸਾਧ ਸੰਗਤ, ਆਪਾਂ ਕਰਨਾ ਕੀ ਹੈ? ਕਿਉਂਕਿ ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਉਹ ਸਮੇਂ ਨੂੰ ਵਾਪਸ ਨਹੀਂ ਮੋੜ ਸਕਦੇ ਤੇ ਆਪਾਂ ਅੱਗੇ ਲੰਘ ਨਹੀਂ ਸਕਦੇ। ਆਪਾਂ ਇੱਕ ਸ਼ਰਧਾਂਜਲੀ ਦੇ ਸਕਦੇ ਹਾਂ ਉਹਨਾਂ ਮਹਾਨ ਸ਼ਹੀਦਾਂ ਨੂੰ, ਉਹ ਕਿਵੇਂ ਦੇਈਏ? ਹੁਣ ਵੱਡੇ ਲੰਗਰ ਲਾ ਕੇ ਤੇ ਜਾਂ ਫਿਰ ਆਪਾਂ ਕੁਝ ਹੋਰ ਕਰਕੇ, ਹੁਣ ਇਕੱਲਾ ਬੰਦਾ ਇਹ ਸਭ ਕੁਝ ਕਿਵੇਂ ਕਰੇ? ਬਹੁਤ ਸਾਰੇ ਸਵਾਲ ਮਨ ਵਿੱਚ ਆਉਂਦੇ ਨੇ। ਹੁਣ ਆਖਰ ਕਰਨਾ ਕੀ ਹੈ? ਸੌਖਾ ਤੇ ਸਪਸ਼ਟ ਜਿਹਾ ਕੰਮ, ਗੁਰੂ ਘਰ ਜਾਓ। ਜੇ ਨਹੀਂ ਗੁਰੂ ਘਰ ਜਾ ਸਕਦੇ, ਆਪਣੇ ਘਰੇ ਹੀ ਬੈਠ ਜਾਓ, ਇਕਾਂਤ ਜਿਹੀ ਥਾਂ ਦੇਖ ਕੇ ਵੀ ਜਿੱਥੇ ਆਸ-ਪਾਸ ਦੀਆਂ ਆਵਾਜ਼ਾਂ ਕੰਨਾਂ ਵਿੱਚ ਪੈ ਕੇ ਡਿਸਟਰਬ ਨਾ ਹੋਈਏ। ਤੇ ਸਾਧ ਸੰਗਤ, ਉੱਥੇ ਬੈਠ ਕੇ ਕੀ ਕਰਨਾ ਹੈ? ਸਤਿਗੁਰ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦਾ ਜਾਪ ਕਰਨਾ ਹੈ। ਜਿਹੜੀ ਮਰਜ਼ੀ ਬਾਣੀ ਲੈ ਲਓ, ਜਪਜੀ ਸਾਹਿਬ, ਜਾਪ ਸਾਹਿਬ, ਚੌਪਈ, ਸਵਈਏ, ਆਨੰਦ ਸਾਹਿਬ, ਸੁਖਮਨੀ ਸਾਹਿਬ ਜਾਂ ਫਿਰ ਕੋਈ ਹੋਰ ਜਿਹੜੀ ਮਰਜ਼ੀ ਪਾਵਨ ਬਾਣੀ ਜਾਪ ਕਰੋ ਬੈਠ ਕੇ। ਇਹ ਕਹਿ ਕੇ ਅਰਦਾਸ ਕਰਕੇ ਵੀ ਸਤਿਗੁਰੂ ਕਿਰਪਾ ਕਰਿਓ, ਬਸ ਮੈਂ ਸ਼ਰਧਾਂਜਲੀ ਦੇ ਰਿਹਾ ਉਹਨਾਂ ਸਾਹਿਬਜ਼ਾਦਿਆਂ ਨੂੰ, ਕਿਰਪਾ ਕਰਿਓ ਉਹਨਾਂ ਸਾਰੇ ਹੀ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਨੇ ਗੁਰੂ ਲਈ, ਗੁਰੂ ਘਰ ਲਈ ਮਹਾਨ ਕੁਰਬਾਨੀਆਂ ਕੀਤੀਆਂ ਨੇ। ਇਹ ਜਿਹੜਾ ਸਮਾਂ, ਸਮੇਂ ਨੂੰ ਸਮਝਦੇ ਹੋਏ, ਸਮੇਂ ਦੀ ਨਜ਼ਾਕਤ ਦੇ ਵਿੱਚ ਰਹਿੰਦੇ ਹੋਏ ਸਤਿਗੁਰੂ ਕਿਰਪਾ ਕਰਿਓ, ਬਸ ਇਹ ਜਿਹੜੀ ਸੇਵਾ ਹੈ ਨਾ, ਇਹ ਸੇਵਾ ਮੇਰੇ ਤੋਂ ਲਿਓ, ਇਹ ਸੇਵਾ ਜਿਹੜੀ ਹੈ ਮੇਰੇ ਤੋਂ ਕਰਵਾਇਓ, ਇੰਨੀ ਕੁ ਜਿਹੜੀ ਹੈ ਕਿਰਪਾ ਰਹਿਮਤ ਰੱਖਿਓ ਸਤਿਗੁਰੂ, ਇੰਨੀ ਕਿਰਪਾ ਕਰਿਓ। ਇਹ ਗੱਲ ਕਹਿ ਕੇ ਪਾਠ ਸ਼ੁਰੂ ਕਰਿਓ ਤੇ ਸਾਧ ਸੰਗਤ ਪਾਠ ਸ਼ੁਰੂ ਕਰਿਓ ਤੇ ਇਹ ਗੱਲ ਧਿਆਨ 'ਚ ਰੱਖਿਓ, ਸੁਣਿਐ ਦੂਖ ਪਾਪ ਕਾ ਨਾਸ। ਅਸੀਂ ਇਤਿਹਾਸ ਤੋਂ ਸਿੱਖਣਾ ਵੀ ਹੈ, ਪ੍ਰਚਾਰ ਵੀ ਕਰਨਾ ਹੈ ਕਿ ਸਤਿਗੁਰੂ ਕਿਰਪਾ ਰੱਖਿਓ, ਸਤਿਗੁਰੂ ਰਹਿਮਤ ਰੱਖਿਓ, ਹੇ ਪਾਤਸ਼ਾਹ ਜੀ ਇੰਨੀ ਕੁ ਕਿਰਪਾ ਰੱਖਿਓ ਕਿ ਮੈਂ ਬਸ ਆਪ ਜੀ ਦੇ ਦਰ ਤੇ ਜਿੰਨੇ ਸਵਾਸ ਨੇ, ਇਹ ਆਪ ਜੀ ਦੀ ਕਿਰਪਾ ਰਹਿਮਤ ਦੇ ਨਾਲ ਬਸ ਇਹ ਸਵਾਸਾਂ ਨੂੰ ਸਫਲੇ ਕਰ ਦਿਓ, ਦੁੱਗਣੇ ਕਰ ਦਿਓ ਵੀ ਮੈਂ ਹੋਰ ਅਧਿਕ ਨਾਮ ਜਪਾਂ, ਹੋਰ ਸ਼ਰਧਾਂਜਲੀ ਦੇਵਾਂ। ਤੇ ਫਿਰ ਵੇਖਿਓ ਸਤਿਗੁਰੂ ਕਿਵੇਂ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਚਮਤਕਾਰ ਹੀ ਵਾਪਰਨਾ ਪਿਆਰਿਓ। ਹੋ ਸਕਦਾ ਵੀ ਉਹ ਸੁਰਤ ਪੱਕੀ ਹੋ ਜੁੜ ਜਾਏ ਤੇ ਗੁਰੂ ਸੱਚੇ ਪਾਤਸ਼ਾਹ ਤੋਂ ਸੇਵਾ ਜਿਹੜੀ ਹੈ ਹਮੇਸ਼ਾ ਪੱਕੀ ਲੈਣ ਲੱਗ ਜਾਣ। ਐਸੀ ਕਿਰਪਾ ਜੇ ਕਿਸੇ ਤੇ ਹੋ ਜੇ ਤੇ ਪਿਆਰਿਓ, ਉਹ ਤੋਂ ਵੱਡਾ ਕੋਈ ਹੋਰ ਪੁੰਨ ਦਾ ਕੰਮ ਨਹੀਂ ਹੈਗਾ, ਉਹ ਤੋਂ ਵੱਡਾ ਕੋਈ ਹੋਰ ਵੱਡਾ ਕਾਰਜ ਨਹੀਂ ਹੋ ਸਕਦਾ ਜਿਹਦੇ ਤੋਂ ਐਡੀ ਵੱਡੀ ਸੇਵਾ ਸਤਿਗੁਰੂ ਲੈ ਲੈਣ, ਜਿਹਦੇ ਤੋਂ ਐਡੀ ਵੱਡੀ ਸੇਵਾ ਸਤਿਗੁਰ ਸੱਚੇ ਪਾਤਸ਼ਾਹ ਜੀ ਕਰਵਾ ਲੈਣ। ਸੋ ਸ਼ਹੀਦਾਂ ਦਾ ਪਹਿਰਾ ਫੇਰ ਲੱਗ ਜਾਏਗਾ, ਫਿਰ ਵੇਖਿਓ ਕਿਸ ਤਰ੍ਹਾਂ ਦਾ ਜੀਵਨ ਦੇ ਵਿੱਚ ਬਦਲਾਅ ਹੁੰਦਾ ਹੈ। ਇਹ ਗੱਲ ਯਾਦ ਰੱਖਿਆ ਜੇ। ਵਾਹਿਗੁਰੂ।